ਸਾਡੇ ਇਸ਼ਕ ਨੂੰ ਦਰਜਾ ਮਿਲੇ ਜਾਂ ਨਾ ਮਿਲੇ, ਕੋਈ ਗਮ ਨਹੀਂ। ਤੇਰੀ ਦਿਲ 'ਚ ਥੋੜ੍ਹੀ ਜਿਹੀ ਥਾਂ ਮਿਲੇ ਜਾਂ ਨਾ ਮਿਲੇ, ਕੋਈ ਗਮ ਨਹੀਂ। ਸੁਣ ਸੋਹਣਿਆ, ਤੇਰੀ ਯਾਦ ਨਾਲ ਵੇ ਮੈਂ ਖੇਡਦੀ ਦਿਨ ਰਾਤ ਵੇ। ਤੇਰਾ ਇਸ਼ਕ ਸਿਰ ਚੜ੍ਹ ਬੋਲਦਾ, ਹੁਣ ਇਸ਼ਕ ਹੀ ਸਾਡੀ ਜਾਤ ਵੇ। ਤੇਰੀ ਛੂਹ ਦੇ ਸੁਪਨੇ ਵੇਖਦਾ, ਗੁਸਤਾਖ ਦਿਲ ਸਾਰੀ ਰਾਤ ਵੇ। ਹੰਝੂਆਂ ਦੇ ਮੋਤੀ ਕਰਕੇ, ਹੰਝੂਆਂ ਦੇ ਮੋਤੀ ਕਰਕੇ, ਵੇ ਮੈਂ ਹੋਕਿਆਂ ਨੂੰ ਲੋਰੀਆਂ ਸੁਣਾਈਆਂ। ਤੇਰੀ ਦਿੱਤੀ ਪੀੜ ਸਾਂਭ ਦੀ, ਤੇਰੀ ਦਿੱਤੀ ਪੀੜ ਸਾਂਭ ਦੀ, ਵੇ ਮੈਂ ਹਾਸਿਆਂ ਨਾਲ ਕਰਦੀ ਲੜਾਈਆਂ। ਤੇਰੀ ਦਿੱਤੀ ਪੀੜ ਸਾਂਭ ਦੀ, ਤੇਰੀ ਦਿੱਤੀ ਪੀੜ ਸਾਂਭ ਦੀ।